ਇਹ ਜਗ੍ਹਾ ਟੋਲਾ ਦੇ, ਇਹ ਜਗ੍ਹਾ, ਇਹ ਦੇਖੋ, ਇਹ ਕਿੱਥੇ ਟੋਲਾ ਦੀ ਜਗ੍ਹਾ।
ਜਿੱਥੇ ਵੀ ਜਗ੍ਹਾ ਮਿਲੀ।
ਜਗ੍ਹਾ ਇਹਨੂੰ ਜਿੱਥੇ ਮਿਲਣੀ ਹੈ ਨਾ। ਹੁਣ ਜੇ ਕੀੜਾ ਇੱਥੇ ਚੜ੍ਹ ਜਾਂਦਾ, ਇੱਥੇ ਤੇ ਘਰੇ ਜਾਂਦੀ ਹੈ। ਇਹ ਜਿਹੜੀ ਜਗ੍ਹਾ ਇਹ ਹੈਗੀ ਤਿਲਕਣੀ।
ਤਿਲਕਣੀ ਆ।
ਜੇ ਤਾਂ ਹੁੰਦਾ ਪਲਾਸਟਿਕ ਤਾਂ ਇਹਨੇ ਪੈਦਲ ਪੂਰੀ ਗੱਲ ਅਟੈਚ ਕਰ ਜਾਣੀ। ਤਾਂ ਇਹ ਬੜੇ ਤਰੀਕੇ ਨਾਲ ਦੇਖੋ ਸਫਾਈ।
ਇਹ ਜਾਲੀ ਚ ਯਾਰ ਮੈਂ ਕਹਿੰਦਾ ਜ਼ਿਆਦਾ ਬੜੇ ਨਾ।
ਜਾਲੀ ਚ ਤਾਂ ਵੜਦਾ ਹੈ।
ਹਾਂ।
ਜਾਲੀਆਂ ਗੌਰਮਿੰਟ ਨੇ ਦਿੱਤੀਆਂ।
ਇਹ ਤੁਹਾਨੂੰ ਲਾਣੀ ਨਹੀਂ ਆਈ।
ਲਾਣੀ ਨਹੀਂ ਆਈ।
ਢੰਗ ਹੋਣਾ ਇਹਦਾ ਵੀ।
ਨਹੀਂ, ਨਹੀਂ, ਢੰਗ ਨਹੀਂ, ਇਹ ਦੇਖੋ, ਇਹ ਇਦਾਂ ਢੰਗ ਹੈ ਜੀ। ਇੱਥੇ ਮੈਂ ਜਾਲੀ, ਇਹ ਦੇਖੋ, ਇਹ ਚੀਜ਼ ਹੈ ਨਾ, ਜਦੋਂ ਕੀੜਾ, ਇਹ ਦੇਖੋ, ਇਹ ਕੱਟਣੀ ਪੈਣੀ ਹੈ ਕਿ ਉਹ ਵੱਡੀ ਬਣ ਗਈ ਹੈ, ਇਹ ਜਾਲੀ ਵੱਡੀ ਬਣ ਗਈ, ਉਹ ਕਹਿੰਦੇ ਕੱਟਣੀ ਪੈਣੀ ਥੋੜ੍ਹੀ ਥੋੜ੍ਹੀ। ਇਹ ਜਿਹੜੀ ਨਾ, ਜਿਸ ਵੇਲੇ ਇਹ ਪਹਿਲਾਂ ਨਹੀਂ ਲਾਣੀ, ਇਹ ਜਿੱਲੇ ਕੀੜਾ ਪੱਕ ਗਿਆ ਤੇ ਟੁੱਟ, ਉਹਦੇ ਬਾਅਦ ਫਿਰ 13 ਦਿਨ ਦੇ ਅੰਦਰ ਅੰਦਰ ਅਗਰ ਅਸੀਂ ਇਹਨੂੰ ਉਹਨਾਂ ਨੇ ਨਾ ਲੀਤਾ, ਇਹ ਤੋਂ ਤਿਤਲੀ ਬਣ ਕੇ ਉੱਡ ਜਾਏਗਾ ਉਹ, ਫਿਰ ਬੇਕਾਰ ਹੋ ਜਾਏਗੀ ਇਹਨੇ, ਕਿਉਂ ਤਾਂ ਇਹਦਾ ਤੰਦ ਟੁੱਟ ਜਾਏਗਾ ਵਿੱਚ। ਉਹ ਉਹਨਾਂ ਨੇ 13 ਦਿਨ ਚ ਲੀ ਕੇ ਸਾਡੇ ਕੋਲ 8 ਦਿਨ ਦੇ ਵਿੱਚ ਵਿੱਚ ਉੱਥੇ ਇਹਨਾਂ ਨੇ ਕਮਰਾ ਹੁੰਦਾ, ਹੀਟ ਦੇਣੀ, ਸਾਰਾ ਕੀੜਾ
ਕੀੜਾ ਖਤਮ ਹੋ ਜਾਣਾ।
ਹਾਂ।
ਕੀੜਾ ਮਾਰਨਾ ਇੱਕ ਤਰ੍ਹਾਂ ਦਾ।
ਕੀੜਾ ਮਾਰਨਾ।
ਮਰਨਾ।
ਇਹ ਆਪਣੀ ਮੌਤ ਆਪ ਖੁਦ।
ਹਾਂ, ਕੀੜਾ ਮਾਰ ਦੇਣਾ ਉਹਨਾਂ ਨੇ।
ਤਾਂ ਅਗਲੇ